ਫੋਲੋ ਕਰ ਰਹੀ ਹੈ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਯਾਰਾ ਨਾ ਮੁੰਡੇ ਗੈਸ ਕਰ ਰਹੇ ਹਾਂ ਅੱਲਾ ਇਲਾ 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 ਕੋਈ ਨਾ ਲੈ ਗਰਨਾ ਕੀ ਬਾ ਯਾਰ ਮੈਂ ਕੀ ਕਰਾਂ ਮੈਂ ਰੱਖਣਾ ਮੈਂ ਮੁੰਡੋ ਚਲੋ ਸਰ ਮੈਂ ਕੀ ਕਹਿੰਦਾ तकरीबन 2 ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਅੰਡਵਾਲਾ ਇਸ ਸ਼ਕਤਵਾਰ ਮੰਦਰ ਦੀ ਇਹਨਾਂ ਨੇ ਛਾੜੇ ਖਾਨੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਆਵਾਜ਼ ਤੇ ਦਾਦਾ ਮਤਲਬ ਠਮਾਕਾ ਹੋਇਆ ਉਸ ਤੇ तकरीबन 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇਹਨਾਂ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਇਹਦਾ 35 ਦੀ ਥੋੜਾ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਸੀ ਦੇਖਿਆ ਤਾਂ ਤੇ ਜੋ ਬੰਦੇ ਸਾਨੂੰ ਫਿੱਗਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜਦੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਚਾਰਜ ਕਰਦੇ ਰਹਿੰਦੇ ਆ। ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ। ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਪੋਰਟੀ ਨੂੰ ਪੈਰਾ ਦਿੰਦੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਏ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਆ ਮੈਂ ਸਵੇਰੇ ਇਥੋਂ ਇਤੋਂ ਸਾਡੇ 5:30 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀ ਬਾਕੀ ਇੱਥੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਨਾਲ ਹੀ ਤਕਾਬਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਨੇ। ਸਕਲੂ ਮੇ ਵੀ ਤੁਸੀਂ ਦੇਖਦੇ ਆਂ ਮੰਦਿਰ ਦੇ ਉੱਤੇ ਕੀਤੇ ਦਿਨ ਜਿਹੜਾ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁਲੜਬਾਜੀ ਕੀਤੀ ਹੈ ਅੱਜ ਮੰਦਰ ਤੇ ਹੋਇਆ ਹੈ ਅਸੀਂ ਕਿਵੇਂ ਦੇਖ ਰਹੇ ਆ ਜਾਣ ਬੁੱਧ ਦੇ ਮਾਹੌਲ ਖਾਸ ਤਰ੍ਹਾਂ ਦੀ ਕੋਸ਼ਿਸ਼ ਕਿ ਕੋਈ ਸਾਡੀ ਇੱਕ ਸੋਸ਼ਲ ਐਪ ਦਾ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਬਿਲਕੁਲ ਹੀ ਡਿਫਰੈਂਟ ਹੈ ਇਹ ਉਹਨੂੰ ਤੁਸੀਂ ਦੇਖੀਏ ਵੀ ਜਮਨानगर ਦਾ ਰਹਿਣ ਵਾਲਾ ਬੰਦਾ ਉਹ ਘਰ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਗੁਰੂ ਨਾਨਕ ਦਾਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ ਸੇਵਾਦਾਰ ਜਸਪੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹ ਨੇ ਆਹ ਰੌਣਕ ਨੂੰ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹ ਫੜਨ ਗਿਆ ਉਦੋਂ ਰਾਡ ਪਿਆ ਸੀ ਰਾਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਾ ਜੋ ਕੇ ਅਰੈਸਟ ਹੋ ਗਿਆ ਉਹਦਾ ਤੇ ਇੰਨਾ ਕੋਈ ਤਲਕ ਹੀ ਨਹੀਂ ਹੋਤਾ ਤੇ ਪਹਿਲਾਂ ਹੀ ਅਮਨਗਰ ਤੋਂ ਆਇਆ ਸੀ ਜਿਹੜੀ ਸੈਕੰਡ ਸੰਡੀ ਆਈ ਇਹਦੇ ਸਾਰੇ ਉਹ ਵੀ ਦੇਖੋ ਕਿੰਨੇ ਇਕਨੋਮਿਕਲੀ ਬੜੇ ਮਤਲਬ ਜਿਹੜੇ ਵੀਕ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ। ਉਹ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ। ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਆ। ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ। ਰਾਤ ਦੇ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਔਰ ਸਾਨੂੰ ਬੜੇ ਵਾਈਟਲ ਕਲੂਜ਼ ਉੱਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਅਸੀਂ ਨਹੀਂ ਸ਼ੇਅਰ ਨਹੀਂ ਕਰ ਸਕਦੇ। ਸਰ ਲੱਗਦਾ ਪੰਜਾਬ ਦੇ ਮਾਹੌਲ ਨੂੰ ਬਿਲਕੁਲ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੀ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ। ਦੇਖੋ ਮੈਂ ਤਾਂ ਉਹੀ ਦੱਸਿਆ ਵੀ ਪਾਕਿਸਤਾਨ ਲਗਾਤਾਰ ਇਸ ਕੰਮ ਚ ਲੱਗਿਆ ਹੋਇਆ ਔਰ ਸਾਡੇ ਮਿਸ ਜਵਨ ਜਿਹ ਔਰ ਉਹਨਾਂ ਨੇ ਸਖਤ ਵਾਰਨਿੰਗ ਦਿੱਤਾ ਵੀ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰੋ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗਿਆ ਕਿਸ ਚੀਜ਼ ਦਾ ਝੰਡਾ ਹੈ ਕਿਉਂਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਵਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨ ਬਾਕੀ ਵੀ ਆ ਰਹੇ ਨੇ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਕੋਈ ਉਹਦੀ ਪ੍ਰੋਬਲਮ ਨਹੀਂ ਇਸ ਨੇ ਸ਼ਰਤ ਕੀਤੀ ਆ ਤੋ ਉਹਨੂੰ ਆਪਾਂ ਲੱਭਣ ਦੇ ਵਿੱਚ ਸਮਰਾਤਾ ਔਰ ਲੱਭਾਂਗੇ ਹਰਾ ਬਿਲਕੁਲ ਯਾਰ ਆ ਰਹਾ ਮੂੰਹ ਤੇ ਫੇਸ ਬਣਾ ਕੇ ਕਰੋ ਆ ਜੀ ਲਾਈਵ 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 ਇਹੋ ਜਿਹਾ ਥੱਲੇ ਕਰਨਾ ਕੀ ਪਿਆ ਯਾਰ ਮੂੰਹ ਤੋਂ ਚਲੋ ਸਰ ਰਾਤ ਤਕਰੀਬਨ 2 ਵਜੇ ਸਾਨੂੰ ਜਿਹੜੇ ਪੁਜਾਰੀ ਵੀ ਨੇ ਖੰਡ ਵਾਲਾ ਇਸ ਠਾਕਰਦਵਾਰ ਮੰਦਿਰ ਦੇ ਇਹਨਾਂ ਨੇ ਚਾਰਡੇ ਖਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਦਾਦਾ ਮਤਲਬ ਆਤਮਕਾ ਹੋਇਆ ਉਸ ਤੇ ਤਕਰੀਬਨ 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇਹਨਾਂ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਛ ਜਿਹੜਾ 35 ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਤੇ ਜੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਚਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਕਿਉਰਟੀ ਨੂੰ ਪੈਰਾ ਦਿੰਨੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਚ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਨੇ ਮੈਂ ਸਵੇਰੇ ਇਥੋਂ ਜਦੋਂ ਅਸੀਂ ਸਾਡੇ 5:30 6:00 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇਹਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਤਕਾਬਨੀ ਵੀ ਦੇਣਾ ਚਾਹੁੰਦਾ ਹੈ ਇਹੋ ਜਿਹੇ 엘ਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਨੇ ਪੈਣਗੇ ਤੁਸੀਂ ਇਹ ਵੀ ਲੈ ਕੇ ਸਭ ਦੇਖਣੇ ਆਏ ਗੱਲ ਕਰਦਾ ਮੰਦਰਾ ਦੇ ਉੱਤੇ ਜੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁਲੜਬਾਜੀ ਕੀਤੀ ਹੈ ਅੱਜ ਮੰਦਰ ਤੇ ਹੋਇਆ ਹੈ ਅਸੀਂ ਕਿਵੇਂ ਦੇਖ ਰਹੇ ਹਾਂ ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ ਸਾਡੀ ਇੱਕ ਸੋਸ਼ਲ ਹੈਪ ਤੋਂ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਬਿਲਕੁਲ ਹੀ ਡਿਫਰੈਂਟ ਹੈ ਇਹ ਉਹਨੂੰ ਤੁਸੀਂ ਦੇਖੀਏ ਵੀ ਉਹ ਜਮਨਾ ਨਗਰ ਦਾ ਰਹਿਣ ਵਾਲਾ ਬੰਦਾ ਉਹ ਘਰੋਂ ਹੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਗੁਰੂ ਰਾਮਦਾਸ ਰਾਹ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ ਸੇਵਾਦਾਰ ਜਸਪੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਔਰ ਆਉਣ ਨੂੰ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ ਉਦੋਂ ਰੌਡ ਪਿਆ ਸੀ ਰੌਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਾ ਜੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇੰਨਾ ਕੋਈ ਤੱਲਕ ਨਹੀਂ ਉਹਦੇ ਭਰਾ ਤੋਂ ਪੁੱਛਿਆ ਕਿ ਉਹ ਕਹਿੰਦਾ 3 ਦਿਨ ਪਹਿਲਾਂ ਹੀ ਅੰਮ੍ਰਿਤੋਆ ਆਇਆ ਸੀ ਸੋ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਯੂਥ ਨੇ ਉਹਨੂੰ ਲਾਲਚ ਤੇ ਪੜਹਾ ਕੇ ਉਹ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਅੱਪਾ ਜਦੋਂ ਟਰੇਸ ਕੀਤੇ ਆ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗਰਾਉਂਡ ਦੇ ਇਕਨੋਮਿਕਲੀ ਬੜੇ ਮਤਲਬ ਜਿਹੜੇ ਵੀਕ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋਂ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਆ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ ਰਾਤ ਦਿਨ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉੱਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਅੱਜ ਵੇਲੇ ਸ਼ੇਅਰ ਨਹੀਂ ਕਰ ਸਕਦਾ ਲੱਗਦਾ ਪੰਜਾਬ ਦੇ ਮਾਹੌਲ ਨੂੰ ਖਰਾਬ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੀ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਉਹੀ ਦੱਸਿਆ ਵੀ ਪਾਕਿਸਤਾਨ ਲਗਾਤਾਰ ਇਸ ਕੰਮ 'ਚ ਲੱਗਿਆ ਹੋਇਆ ਹੈ ਔਰ ਸਾਡੇ ਮਿਸ ਜਨਗ ਯੂਥ ਜਿਹੜੇ ਮਿਸਗਾਈਡ ਹੋ ਜਾਂਦੇ ਆ ਔਰ ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦਿੰਦਾ ਵੀ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿਉਂਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਵਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਨੇ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਕੋਈ ਉਹਦੀ ਪ੍ਰੋਬਲਮ ਨਹੀਂ ਇਸ ਨੇ ਸ਼ਰਤ ਕੀਤੀ ਆ ਤੁਹਾਨੂੰ ਆਪਾਂ ਲੱਭਣ ਦੇ ਵਿੱਚ ਸਮਰਾਤਾ ਔਰ ਲੱਭਾਂਗੇ ਹਾਰਾ ਯਾਰ ਆਰਾਮ ਦਾ ਮੂੰਹ ਤੇ ਫੇਸਟ ਕਲੀ ਕਰੂ ਲਾਈਵ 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 ਇਹੋ ਜਿਹਾ ਥੱਲੇ ਕਰਨਾ ਕੀ ਬਾ ਯਾਰ ਮੂੰਹ ਤੋਂ ਚਲੋ ਸਰ ਲਾਈਵ